ਅ, ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਗਊ ਰੱਖਿਆ ਮਹਾਸੰਘ ਤੋਂ ਰਾਸ਼ਟਰੀ ਅਧਿਅਕਸ਼। ਅੱਜ ਅਸੀਂ ਜਿਹੜਾ ਵਾ ਕਾਊ ਸੈਸ ਦਾ ਮੁੱਦਾ ਜਿਹੜਾ ਪੰਜਾਬ ਦਾ ਵਾ, ਜਿਹੜਾ ਸਾਲਾਂ ਤੋਂ ਜਿਹੜਾ ਅਸੀਂ ਕਾਫੀ ਸਾਲਾਂ ਤੋਂ, ਲੰਮੇ ਸਮੇਂ ਤੋਂ ਜਿਸ ਚੀਜ਼ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਆਮ ਜਨਤਾ ਕੋਲੋਂ ਕਾਊ ਸੈਸ ਵਸੂਲ ਰਹੀ ਹੈ, ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਆਪਣਾ ਕੁਝ ਮਹੀਨੇ ਪਹਿਲਾਂ ਜਿਹੜੇ ਕੈਬਨਿਟ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਜਿਹੜੀ ਸ਼ਰਾਬ ਦੀ ਬੋਤਲ ਦੇ ਉੱਪਰ ਇੱਕ ਲੀਟਰ ਤੇ ਜਿਹੜਾ ਇੱਕ ਰੁਪਈਆ ਜਿਹੜਾ ਕਾਊ ਸੈਸ ਲੱਗਦਾ ਸੀਗਾ, ਉਹ ਹੁਣ ਵਧਾ ਕੇ ਜਿਹੜਾ ਡੇਢ ਰੁਪਈਆ ਕਰ ਦਿੱਤਾ ਗਿਆ ਵਾ। ਬਹੁਤ ਹੀ ਸ਼ਰਮਨਾਕ ਹੈ। ਉਹਦਾ ਰੀਜ਼ਨ ਕੀ ਹੈ? ਕਾਫੀ ਸਾਲਾਂ ਤੋਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜਿਹੜਾ ਹੈ ਕਾਊ ਸੈਸ ਜਿਹੜਾ ਪੰਜਾਬ ਦੀ ਜਨਤਾ ਕੋਲੋਂ ਲੁੱਟਿਆ ਜਾ ਰਿਹਾ, ਲੇਕਿਨ ਅੱਜ ਵੀ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀਆਂ ਵਾ ਗਊਆਂ, ਜਿਨ੍ਹਾਂ ਨੂੰ ਅਸੀਂ ਗਊ ਮਾਤਾ ਕਹਿੰਦੇ ਹਾਂ, ਉਹ ਸੜਕਾਂ ਦੇ ਉੱਪਰ ਨੇ। ਇਸੇ ਸੰਬੰਧ ਵਿੱਚ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੇ ਨਾਮ ਤੇ ਜਿਹੜਾ ਮੰਗ ਪੱਤਰ ਹੈ ਏ ਡੀ ਸੀ ਮੈਮ ਨੂੰ ਅਸੀਂ ਦਿੱਤਾ ਵਾ। ਉਹਦੇ ਵਿੱਚ ਅਸੀਂ ਮੰਗ ਕੀਤੀ ਹੈ ਜਾਂ ਤੇ ਜਿਹੜਾ ਕਾਊ ਸੈਸ ਜਿਹੜਾ ਇਕੱਠਾ ਕੀਤਾ ਗਿਆ ਵਾ, ਉਹ ਤੇ ਜਾਂ ਤੇ ਸਾਰੀਆਂ ਗਊਸ਼ਾਲਾ ਬਣਾਈਆਂ ਜਾਣ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਜਾਂ ਤੇ ਉਹ ਜਿਹੜਾ ਕਾਊ ਸੈਸ ਹੈ ਪੂਰਨ ਤੌਰ ਤੇ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਕਾਊ ਸੈਸ ਨੂੰ ਵਧਾਉਣਾ, ਕਾਊ ਸੈਸ ਜਿਹੜਾ ਵਾ ਬਹੁਤ ਜ਼ਿਆਦਾ ਰੈਵਨਿਊ ਜਿਹੜਾ ਪੰਜਾਬ ਗਵਰਨਮੈਂਟ ਨੂੰ ਦੇ ਰਿਹਾ, ਲੇਕਿਨ ਕਿਤੇ ਵੀ ਉਹਦਾ ਯੂਟਿਲਾਈਜੇਸ਼ਨ ਨਹੀਂ ਕੀਤੀ ਜਾ ਰਹੀ। ਪੂਰੇ ਪੰਜਾਬ ਦੇ ਵਿੱਚ ਦੀ ਅਸੀਂ ਜੇ ਗੱਲ ਕਰੀਏ ਤੇ ਕਾਰਪੋਰੇਸ਼ਨ ਦੀਆਂ ਜਿਹੜੀਆਂ ਸ- ਗਊਆਂ ਅ, ਦੇ ਵਾਸਤੇ ਜਿਹੜੀ ਗਊਸ਼ਾਲਾ ਅਲਾਟ ਕੀਤੀ ਗਈ ਹੈ, ਉਹ ਸਿਰਫ ਅੰਮ੍ਰਿਤਸਰ ਦੇ ਵਿੱਚ ਜਗ੍ਹਾ ਅਲਾਟ ਕੀਤੀ ਗਈ ਹੈ। ਬਾਕੀ ਜਿਹੜੀਆਂ ਪੰਜ ਸੌ ਤੋਂ ਉੱਪਰ ਜਿਹੜੀਆਂ ਗਊਸ਼ਾਲਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਨੀਆਂ ਸੀਗੀਆਂ, ਉਹ ਕਿਤੇ ਵੀ ਸਰਕਾਰ ਨੇ ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ, ਲੇਕਿਨ ਪੂਰੇ ਪੰਜਾਬ ਦੇ ਲੋਕ ਕਾਊ ਸੈਸ ਜਿਹੜਾ ਉਸੇ ਤਰ੍ਹਾਂ ਭਰ ਰਹੇ ਆ। ਬਹੁਤ ਹੀ ਜਿਹੜੀ ਵੱਡੀ ਠੱਗੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਮਾਰੀ ਜਾ ਰਹੀ ਹੈ। ਇਸ ਕਰਕੇ ਅਸੀਂ ਇਸ ਚੀਜ਼ ਦਾ ਮੰਗ ਪੱਤਰ ਦਿੱਤਾ ਵਾ, ਜਾਂ ਤੇ ਇਹ ਕਾਊ ਸੈਸ ਜਿਹੜਾ ਲਾਗੂ ਕੀਤਾ ਜਾਏ ਜਾਂ ਬਿਲਕੁਲ ਬੰਦ ਕੀਤਾ ਜਾਏ। ਦੇਖੋ, ਮੈਮ ਨੇ ਤੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਉਹ ਸਾਡੀ ਗੱਲ ਜਿਹੜੀ ਉੱਪਰ ਆਵਾਜ਼ ਪਹੁੰਚਾਉਣਗੇ ਤੇ ਕੋਸ਼ਿਸ਼ ਕਰਨਗੇ ਇਸ ਚੀਜ਼ ਦਾ ਮਸਲੇ ਨੂੰ ਹੱਲ ਕਰਵਾਉਣ ਦਾ। ਦੂਸਰਾ, ਅਸੀਂ ਇੱਕ ਮੰਗ ਪੱਤਰ ਦਿੱਤਾ ਵਾ, ਜਿਹੜੀ ਝਬਾਲ ਰੋਡ ਤੇ ਅੰਮ੍ਰਿਤਸਰ ਦੀ ਜਿਹੜੀ ਗਊਸ਼ਾਲਾ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਧਰਨੇ ਦੇ ਕੇ ਜਿਹੜੀ ਹੈ ਉਹ ਅਲਾਟ ਕਰਵਾਈ ਸੀਗੀ, ਤਾਂ ਕਿ ਸੜਕਾਂ ਦੇ ਉੱਪਰ ਜਿਹੜੀਆਂ ਅੰਮ੍ਰਿਤਸਰ ਦੀਆਂ ਗਊਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਉੱਥੇ ਰੱਖੀਆਂ ਜਾਣ, ਲੇਕਿਨ ਤਿੰਨ ਮਹੀਨੇ ਦਾ ਜਿਹੜਾ ਠੇਕੇਦਾਰ ਨੇ ਕੰਟਰੈਕਟ ਕੀਤਾ ਸੀਗਾ ਤੇ ਅੱਜ ਅਸੀਂ ਦੇਖ ਸਕਦੇ ਹਾਂ ਕਿ ਕਰੀਬ ਦੋ ਸਾਲ ਹੋ ਚੱਲੇ ਨੇ ਤੇ ਹਾਲੇ ਤੱਕ ਉਹਦੀ ਕੰਸਟਰਕਸ਼ਨ ਨਹੀਂ ਹੋਈ। ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਦੀ ਕੰਸਟਰਕਸ਼ਨ ਪੂਰੀ ਹੋਏ, ਤਾਂ ਕਿ ਆ- ਆਮ ਜਨਤਾ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਤੇ ਜਿਹੜੀਆਂ ਸੜਕਾਂ ਤੇ ਗਊਆਂ ਘੁੰਮ ਰਹੀਆਂ ਨੇ, ਉਹਨਾਂ ਨੂੰ ਰਾਹਤ ਮਿਲ ਸਕੇ। ਅ, ਬਿਲਕੁਲ ਸਰ, ਦੇਖੋ, ਉਸ ਚੀ- ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਤੁਸੀਂ ਹੁਣ ਵੀ ਤੁਸੀਂ ਬਜਟ ਦੇਖ ਲਓ ਪੰਜਾਬ ਸਰਕਾਰ ਦਾ, ਉਹਦੇ ਵਿੱਚ ਕਿਤੇ ਵੀ ਕਾਊ ਸੈਸ ਦਾ ਰਿਲੇਟਡ ਕੋਈ ਵੀ ਗਊਆਂ ਦੇ ਸੰਬੰਧ ਦੇ ਵਿੱਚ ਵੀ ਅਸੀਂ ਗਊਸ਼ਾਲਾ ਕਿੰਨੀਆਂ ਖੋਲ੍ਹ ਰਹੇ ਹਾਂ ਜਾਂ ਅਸੀਂ ਲੋਕਾਂ ਨੂੰ ਕੀ ਰਾਹਤ ਦੇ ਰਹੇ ਹਾਂ ਜਿਹੜੀਆਂ ਗਊਆਂ ਸੜਕਾਂ ਤੇ ਘੁੰਮ ਰਹੀਆਂ ਨੇ, ਬਹੁਤ ਵੱਡਾ ਜਾਂਚ ਦਾ ਵਿਸ਼ੇ ਹੈ। ਤੇ ਇਹਦੇ ਵਿੱਚ ਮੈਂ ਕਹਾਂਗਾ ਸੀਐਮ ਸਾਹਿਬ ਨੂੰ ਕੋਈ ਸੀਬੀਆਈ ਜਾਂਚ ਜਾਂ ਫਿਰ ਉੱਪਰ ਲੈਵਲ ਤੇ ਜਿਹੜੀ ਜਾਂਚ ਕਰਵਾਉਣੀ ਚਾਹੀਦੀ ਹੈ ਕਿ ਜਿਹੜੇ ਲੋਕ ਇਸ ਚੀਜ਼ ਦੇ ਵਿੱਚ ਕਰਪਸ਼ਨ ਕਰ ਰਹੇ ਨੇ ਕਾਊ ਸੈਸ ਦੇ ਵਿੱਚ, ਚਾਹੇ ਉਹ ਪੋਲੀਟੀਕਲ ਲੋਕ ਨੇ, ਚਾਹੇ ਆਫੀਸਰਸ ਨੇ, ਸਭ ਤੇ ਜਿਹੜੀ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਤੇ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ।
ਨਾਮ ਸੰਜੀਵ ਸ਼ਰਮਾ ਜੀ, ਮੈਂ Anti Crime and Animal Protection ਔਰ ਰਾਸ਼ਟਰੀ ਗਊ ਰੱਖਿਆ ਮਹਾਸੰਘ ਤੋਂ ਪੰਜਾਬ ਉਪ ਪ੍ਰਧਾਨ ਹੈ ਜੀ।
ਅਸੀਂ ਅੱਜ ਏ ਡੀ ਸੀ ਮੈਡਮ ਨੂੰ ਮਿਲਣ ਆਏ ਹਾਂ ਜੀ ਕਿ ਜਿਹੜਾ ਕਾਊ ਸੈਸ ਦੇ ਉੱਤੇ ਜਿਹੜੀ ਅਸੀਂ ਉਹਨਾਂ ਨਾਲ ਅੱਜ ਗੱਲ ਕਰਨ ਆਏ ਹਾਂ ਕਿ ਜਿਹੜਾ ਕਾਊ ਸੈਸ ਕੱਟ ਰਿਹਾ, ਉਹ ਗਾਵਾਂ ਗ- ਲੱਗ ਨਹੀਂ ਰਿਹਾ ਉਹਨਾਂ ਦੇ ਉੱਤੇ, ਜੋ ਵੀ ਗਊਸ਼ਾਲਾ ਜਿਹੜੀ ਬੰਦ ਹੈ।
ਕੀ ਆਸ਼ਵਾਸਨ ਦਵਾਇਆ ਜੀ ਮੈਡਮ ਨੇ?
ਉਹਨਾਂ ਨੇ ਕਿਹਾ ਸੀ ਕਿ ਅਸੀਂ ਮੈਂ ਜੋ ਵੀ ਹੋਏਗੀ ਮੈਂ ਕਾਰਵਾਈ ਕਰਾਂਗਾ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਫਿਰ ਅਸੀਂ ਧਰਨਾ ਦੇਵਾਂਗੇ ਜੀ ਫਿਰ ਇੱਕ।
ਸਮਝਦੇ ਨੇ ਕਿ ਧਰਨਾ ਦੇ
ਸਰਕਾਰਾਂ ਦੇ ਕੰਨਾਂ ਤੱਕ ਗੱਲ ਤੇ ਪਹੁੰਚਦੀ ਹੈ ਨਾ।
ਇਸ ਤਰ੍ਹਾਂ ਸਰਕਾਰ ਦਾ ਧਿਆਨ ਨਹੀਂ।
ਨਹੀਂ ਦਿੰਦੀ।